ਦਰਬਾਰ ਸਾਹਿਬ ਆ ਕੇ ਸ੍ਰੀ ਬਾਬਾ ਜੀ ਦੇ ਦਰਸ਼ਨ ਕੀਤੇ ਐ ਔਰ ਇੱਥੇ ਦਾ ਜਿਹੜੀ ਵਿਵਸਥਾ ਹੈ ਪ੍ਰਬੰਧਨ ਹੈ ਉਹ ਬਹੁਤ ਬਹੁਤ ਵਧੀਆ ਹੈ ਬਹੁਤ ਖੂਬਸੂਰਤ ਹੈ ਸਭ ਨੂੰ ਬਿਨਾਂ ਕਿਸੇ ਭੇਦਭਾਵ ਦੇ ਸਭ ਨੂੰ ਬਾਬਾ ਜੀ ਦੇ ਅچھے ਦਰਸ਼ਨ ਹੁੰਦੇ ਐ ਔਰ ਮੈਂ ਕਾਮਨਾ ਕੀਤੀ ਹੈ ਬਾਬਾ ਜੀ ਨੂੰ ਦੇਸ਼ ਦੇ ਵਿੱਚ ਪੰਜਾਬ ਦੇ ਵਿੱਚ ਸੁਖ ਸ਼ਾਂਤੀ ਸਮਰiddhi ਰਹੇ ਸਸਰੇ ਗਾਮ ਮਮ ਹਮਲੇ ਨੂੰ ਲੈ ਕੇ ਪਹਿਲ ਗਾਮ ਭੰਲੇ ਨੂੰ ਲੈ ਕੇ ਬਹੁਤ ਦੇਸ਼ ਦੇ ਵਿੱਚ ਡਰ ਦਾ ਮਾਹੌਲ ਹੈ ਤੁਸੀਂ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਦੇਸ਼ਵਾਸੀ ਮੈਂ ਇਹ ਮੰਨਣਾ ਕਿ ਇਹ ਬਹੁਤ ਦੁੱਖ ਦੁਖਦ ਘਟਨਾ ਹੈ ਔਰ ਬਹੁਤ ਕਾਇਰਾਨਾ ਘਟਨਾ ਹੈ ਇਨੋਸੈਂਟ ਦੇਸ਼ਵਾਸੀਆਂ ਨੂੰ ਕਿਲਿੰਗ ਕੀਤੀ ਗਈ ਹੈ ਪਰ ਮੈਂ ਭਾਰਤ ਸਰਕਾਰ ਦਾ ਨੁਮਾਇੰਦਾ ਹੁੰਦੇ ਹੋਏ ਪੂਰੇ ਦੇਸ਼ ਨੂੰ ਇਹ ਆਸ਼ਵਸਤ ਕਰਨਾ ਚਾਹਨਾ ਕਿ ਇਹ ਸ਼ਣਿਕ ਆਤੰਕਵਾਦ ਹੈ ਔਰ ਇਹਦਾ ਸਮੂਲ লাশ ਹੋਏਗਾ ਆਦਰਨੀਏ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਗ੍ਰਹਿ ਮੰਤਰੀ ਆਦਰਨੀਏ ਸਾਡੇ ਗ੍ਰਹਿ ਮੰਤਰੀ ਜੀ ਅਮਿਤ ਸ਼ਾਹ ਜੀ ਉਹਨਾਂ ਦੇ ਨੇਤ੍ਰਿਤਵ ਦੇ ਵਿੱਚ ਇਸ ਗੱਲ ਦਾ ਮਾਕੂਲ ਜਵਾਬ ਵੀ ਦਿੱਤਾ ਜਾਏਗਾ ਔਰ ਇਹਦਾ ਜੋ ਵੀ ਉਹਨਾਂ ਨੇ ਅਤੰਕਵਦੀ ਘਟਨਾ ਜਿਨਾ ਨੇ ਵੀ ਕੀਤੀ ਹੈ ਔਰ ਜੋ ਇਹਦੇ ਪਿੱਛੇ ਹੈ ਗਿਆ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ ਤੁਸੀਂ ਪੰਜਾਬ ਨਾਲ ਸੰਬੰਧਤ ਤੋਂ ਖਾਸ ਕਰਕੇ ਸਰਨਾ ਸੁਤੰਦਰ ਸੰਬੰਧਤ ਕੋ ਸੜਕ ਮਹਿਕਮਾ ਤੁਹਾਡੇ ਕੋਲ कि अमृतसर ਨੂੰ ਭਾਰਤ ਮਾਲਾ ਪ੍ਰੋਜੈਕਟ ਨਾਲ अमृतसर ਜਿਸ ਤਰ੍ਹਾਂ ਨਾਮ ਤੋਂ ਹੀ ਹੈ ਅੰਮ੍ਰਿਤ ਦਾ ਸਰੋਵਰ ਹੈ ਇਹ ਬਾਬਾ ਜੀ ਦੀ ਕਿਰਪਾ ਹੈ अमृतसर ਦੇ ਵਸਿਆ ਨੂੰ ਪੰਜਾਬ ਦੇ ਵਸਿਆ ਨੂੰ ਅੰਮ੍ਰਿਤ ਹਰ ਵੇਲੇ ਮਿਲਦਾ ਹੈ ਮੇਰੇ जिम्मे ਰੋਡ ਟਰਾਂਸਪੋਰਟ ਦਾ ਕੰਮ ਹੈ ਦਿੱਲੀ ਅੰਮ੍ਰਿਤਸਰ ਕਟੜਾ ਦਾ ਹਾਈਵੇ ਮੈਂ ਸਮਝਣਾ 1.5 ਸਾਲ ਦੇ ਅੰਦਰ ਅੰਦਰ ਤਿਆਰ ਹੋ ਕੇ ਜਨਤਾ ਨੂੰ ਸਮਰਪਿਤ ਕੀਤਾ ਜਾਏਗਾ ਔਰ ਉਹਦੇ ਵਾਸਤੇ ਹੀ ਮੈਂ ਕੱਲ ਸਾਰਾ ਦਿਨ ਉਦੇ ਇਨਸਪੈਕਸ਼ਨ ਤੇ ਹੈਗਾ ਔਰ ਭਾਰਤ ਦੀ ਸਰਕਾਰ ਮੋਦੀ ਜੀ ਦੇ ਨੇਤ੍ਰਿਤਵ ਚ ਰੋਡ ਟਰਾਂਸਪੋਰਟ ਦਾ ਕੰਮ ਅਦਰਨੀਅ ਗੜਗਰੀ ਜੀ ਦੇ ਨੇਤ੍ਰਿਤਵ ਚ ਦੇਸ਼ ਦੇ ਵਿੱਚ ਬਹੁਤ ਅੱਛਾ ਚੱਲ ਰਿਹਾ ਹੈ ਅਸੀਂ ਪਿਛਲੇ 10 ਸਾਲਾਂ ਚ 55000 ਕਿਲੋਮੀਟਰ ਦੇ ਹਾਈਵੇ ਤਿਆਰ ਕੀਤੇ ਹੈ ਔਰ ਪ੍ਰਤੀ ਦਿਨ ਲਗਭਗ 27 28 ਕਿਲੋਮੀਟਰ ਪਰ ਡੇ ਨੈਸ਼ਨਲ ਹਾਈਵੇ ਤਿਆਰ ਹੋ ਰਿਹਾ ਹੈ ਔਰ ਇਹ ਹਾਈਵੇ ਸਿਰਫ ਕੰਕਰੀਟਸ ਦੀ ਰੋਡ ਨਹੀਂ ਹੈ ਇਹ ਦੇਸ਼ ਦੀ ਤਰੱਕੀ ਦੀ ਰੋਡ ਹੈ ਅਦੇਸ਼ ਦੀ ਇਕਨੋਮੀ ਨੂੰ ਵਿਦਾਨਵਲੀ ਰੋਡ ਹੈ ਅਸੀਂ ਹਾਈਵੇ ਤੇ 1 ਰੁਪਿਆ ਲਗਾਨੇ ਆ ਤੇ ਦੇਸ਼ ਦੀ ਜੀਡੀਪੀ ਦੇ ਵਿੱਚ ਉਹਦਾ 3 ਰੁਪਏ ਦਾ ਇਜਾਫਾ ਹੁੰਦਾ ਮੈਂ ਮੰਨਦਾ ਕਿ ਮੋਦੀ ਜੀ ਦੇ ਨੇਤ੍ਰਿਤਵ ਦੇ ਵਿੱਚ ਦੇਸ਼ ਬਹੁਤ ਤਰੱਕੀ ਕਰ ਰਿਹਾ ਹੈ ਔਰ ਦੇਸ਼ ਵਾਸੀ ਦੇਸ਼ ਵਾਸੀਆਂ ਵਾਸਤੇ ਜਿਹੜੀ ਮੋਦੀ ਜੀ ਨੇ ਯੋਜਨਾਇ ਪ੍ਰਾਰੰਭ ਕੀਤੀਆਂ ਉਹ 200 ਤੋਂ ਜ਼ਿਆਦਾ ਯੋਜਨਾ ਗਰੀਬ ਕਲਿਆਣ ਦੀ ਯੋਜਨਾ ਹੈ ਔਰ ਦੇਸ਼ ਦੇ 140 ਕਰੋੜ ਲੋਕਾਂ ਨੂੰ ਟੱਚ ਕਰਨ ਦੀ ਯੋਜਨਾ ਆ ਗਈ ਹੈ ਔਰ ਮੈਂ ਬਿਲਕੁਲ ਇਸ ਗੱਲ ਤੋਂ ਆਸ਼ਵਾਸਤ ਹਾਂ ਆਦਰਨੀਏ ਮੋਦੀ ਜੀ ਦੇ નેਤਰਤਵ ਦੇਸ਼ ਫਿਰ ਵਿਸ਼ਵਗੁਰੂ ਹੋਏ ਸੜਕੀ ਆਵਾਜਾਂ ਨੂੰ ਵਿਧਾਨ ਦੇ ਲਈ ਜਿੱਥੋਂ ਸਾਨੂੰ ਜ਼ਮੀਨਾਂ ਦੀ ਲੋੜ ਪੈਂਦੀ ਹੈ ਕਿਸਾਨ ਕਈ ਵਾਰੀ ਅੜ ਜਾਂਦੇ ਨੇ ਕਿ ਜ਼ਮੀਨ ਨਹੀਂ ਦੇ ਦੇਣੀ ਕੀ ਚਾਹੀਦਾ ਉਹਨਾਂ ਨੂੰ ਅਸੀਂ ਪੂਰੀ ਕੋਸ਼ਿਸ਼ ਕਰਦੇ ਆ ਕਿ ਉਹਨਾਂ ਨੂੰ ਵੱਧ ਤੋਂ ਵੱਧ ਮੁਆਵਜ਼ਾ ਮਿਲੇ ਫਿਰ ਵੀ ਕਈ ਵਾਰ ਉਹਨਾਂ ਦੀ ਆਪਣੀ ਕੋਈ ਮਜਬੂਰੀ ਹੁੰਦੀ ਹੈ ਉਹਨਾਂ ਦੀ ਕੋਈ ਗੱਲ ਹੁੰਦੀ ਹੈ ਅਸੀਂ ਉਹਦੇ ਵਾਸਤੇ ਵੀ ਫਲੈਕਸੀਬਲ ਰਹਿੰਦੇ ਆ ਕੋਈ ਜ਼ਬਰਦਸਤੀ ਨਹੀਂ ਕਰਦੇ ਪਰ ਇਹ ਦੇਸ਼ ਦੀ ਤਰੱਕੀ ਦੀ ਹੈ ਇਲਾਕੇ ਦੀ ਤਰੱਕੀ ਦੀ ਗੱਲ ਹੈ ਅਗਰ ਕਿਸੇ ਸ਼ਹਿਰ ਦੇ ਵਿੱਚੋਂ ਕਿਸੇ ਪਿੰਡ ਦੇ ਨੇੜੇ ਕੋਈ ਹਾਈਵੇ ਨਿਕਲੇਗਾ ਤਾਂ ਉਹਦੀ ਉਸ ਪਿੰਡ ਦੀ ਉਸ ਸ਼ਹਿਰ ਦੀ ਵੀ ਤਰੱਕੀ ਬਹੁਤ ਹੁੰਦੀ ਹੈ ਇਸ ਕਰਕੇ ਮੇਰਾ ਤੇ ਸਭ ਦੇਸ਼ ਵਾਸੀਆਂ ਨੂੰ ਜਿਨ੍ਹਾਂ ਦੇ ਪਿੰਡ ਚੋਂ ਸ਼ਹਿਰ ਚੋਂ ਹਾਈਵੇ ਨਿਕਲਦਾ ਹੈ ਔਰ ਅਸੀਂ ਉਹਨਾਂ ਕੋਲੋਂ ਚਾਹੁੰਦੇ ਆ ਕਿ ਉਹ ਜ਼ਮੀਨ ਸਰਕਾਰ ਨੂੰ ਦੇਣ ਉਹਦਾ ਵੱਧ ਤੋਂ ਵੱਧ ਮੁਆਵਜ਼ਾ ਉਹਨਾਂ ਦੀ ਜ਼ਮੀਨ ਦੇ ਰੇਟ ਤੋਂ ਕਈ ਗੁਣਾ ਜ਼ਿਆਦਾ ਮੁਆਵਜ਼ਾ ਸਰਕਾਰ ਦਿੰਦੀ ਹੈ ਅਸੀਂ ਇਹ ਹੀ ਨਿਵੇਦਨ ਕਰਾਂਗੇ ਕਿ ਦੇਸ਼ ਦੀ ਤਰੱਕੀ ਦੇ ਵਿੱਚ ਭਾਗੀਦਾਰ ਹੋਵਾਂ। ਥੈਂਕ ਯੂ ਸਰ।